ਖੇੜੀ ਨੋਧ ਸਿੰਘ ਪੁਲਿਸ ਨੇ ਇੱਕ ਟਰੱਕ ਚਾਲਕ ਕੋਲੋਂ ਕੀਤੀ 10 ਕੁਇੰਟਲ ਭੁੱਕੀ ਚੂਰਾ ਪੋਸਤ ਬਰਾਮਦ। ਇੰਸਪੈਕਟਰ ਹਰਵਿੰਦਰ ਸਿੰਘ ਨੇ ਪਹਿਲਾਂ ਵੀ ਕੀਤੀਆਂ ਨਸ਼ਿਆਂ ਖਿਲਾਫ ਵੱਡੀਆਂ ਕਾਰਵਾਈਆਂ। ਜ਼ਿਲ੍ਹਾ ਪੁਲਿਸ ਮੁਖੀ ਡਾਕਟਰ ਰਵਜੋਤ ਗਰੇਵਾਲ, ਸੀਨੀਅਰ ਪੁਲਿਸ ਕਪਤਾਨ ਫਤਿਹਗੜ੍ਹ ਸਾਹਿਬ ਅਤੇ ਉਪ ਪੁਲਿਸ ਕਪਤਾਨ ਦਵਿੰਦਰ ਚੌਧਰੀ ਦੀ ਅਗਵਾਈ 'ਚ ਥਾਣਾ ਖੇੜੀ ਨੋਧ ਸਿੰਘ ਦੇ ਮੁੱਖ ਅਫਸਰ ਹਰਵਿੰਦਰ ਸਿੰਘ ਅਤੇ ਥਾਣੇਦਾਰ ਹਰਵੰਸ ਸਿੰਘ ਵੱਲੋਂ ਇੱਕ ਟਰੱਕ ਚਾਲਕ ਕੋਲੋਂ 33 ਥੈਲੇ 10 ਕੁਇੰਟਲ ਭੁੱਕੀ ਚੂਰਾ ਪੋਸਤ ਬਰਾਮਦ ਕੀਤੀ ਹੈ। ਡੀਐਸਪੀ ਦਵਿੰਦਰ ਸਿੰਘ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਇੰਸਪੈਕਟਰ ਹਰਵਿੰਦਰ ਸਿੰਘ, ਮੁੱਖ ਅਫਸਰ ਥਾਣਾ ਖੇੜੀ ਨੋਧ ਸਿੰਘ ਅਤੇ ਹਰਵੰਸ ਸਿੰਘ ਵੱਲੋਂ ਰਾਏਪੁਰ ਮਾਜਰੀ ਬੱਸ ਸਟੈਂਡ ਤੇ ਲੋਕ ਸਭਾ ਚੋਣਾਂ ਨੂੰ ਲੈ ਕੇ ਨਾਕਾਬੰਦੀ ਕੀਤੀ ਹੋਈ ਸੀ, ਤਾਂ ਪੁਲਿਸ ਪਾਰਟੀ ਨੇ ਇੱਕ ਟਰੱਕ ਨੰਬਰ HR 55S 4845 ਨੂੰ ਸ਼ੱਕ ਪੈਣ ਤੇ ਰੋਕਿਆ, ਤਾਂ ਜਿਵੇਂ ਹੀ ਟਰੱਕ ਦੀ ਤਲਾਸ਼ੀ ਲਈ ਤਾਂ ਉਪ ਪੁਲਿਸ ਕਪਤਾਨ ਦਵਿੰਦਰ ਚੌਧਰੀ ਦੀ ਹਾਜ਼ਰੀ 'ਚ ਚੈਕਿੰਗ ਦੌਰਾਨ ਟਰੱਕ ਦੀ ਬਾਡੀ ਵਿੱਚੋਂ ਪਲਾਸਟਿਕ ਦੇ ਥੈਲਿਆਂ 'ਚੋਂ 33 ਥੈਲੇ 10 ਕੁਇੰਟਲ ਭੁੱਕੀ ਚੂਰਾ ਪੋਸਤ ਬਰਾਮਦ ਕੀਤੀ ਗਈ। ਉਪਰੰਤ ਪੁਲਿਸ ਨੇ 10 ਕੁਇੰਟਲ ਭੁੱਕੀ ਸਮੇਤ ਟਰੱਕ ਡਰਾਈਵਰ, ਜਿਸ ਦੀ ਪਛਾਣ ਦਰਸ਼ਨ ਸਿੰਘ ਪੁੱਤਰ ਸ਼ਿੰਗਾਰਾ ਵਾਸੀ ਹਾਲਵਾਦ ਮੋਰਿੰਡਾ, ਜ਼ਿਲ੍ਹਾ ਰੂਪਨਗਰ ਵਜੋਂ ਹੋਈ ਹੈ, ਨੂੰ ਟਰੱਕ ਸਮੇਤ ਕਾਬੂ ਕਰ ਲਿਆ। ਡੀਐਸਪੀ ਦਵਿੰਦਰ ਚੌਧਰੀ ਨੇ ਦੱਸਿਆ ਕਿ ਉਕਤ ਵਿਅਕਤੀ ਨੇ ਪੁੱਛਗਿੱਛ ਦੌਰਾਨ ਦੱਸਿਆ ਕਿ ਮੈਂ ਕਾਫੀ ਦੇਰ ਤੋਂ ਟਰੱਕ ਚਲਾਉਂਦਾ ਹਾਂ ਤੇ ਕਲਕੱਤੇ ਤੋਂ ਲੋਹੇ ਦੀਆਂ ਪਾਈਪਾਂ 'ਚ ਭੁੱਕੀ ਝਾਰਖੰਡ ਤੋਂ ਛੁਪਾ ਕੇ ਲਿਆਉਂਦਾ ਹਾਂ।
ਇਹ ਜੀ ਏਐਸਆਈ ਹਰਵੰਸ ਸਿੰਘ ਨੇ ਰਾਏਪੁਰ ਮਾਜਰੀ ਜਿਹੜਾ ਬੱਸ ਸਟੈਂਡ ਹੈ, ਉਹਦੇ ਨੇੜੇ ਨਾਕਾਬੰਦੀ ਕੀਤੀ ਹੋਈ ਸੀ ਕੱਲ੍ਹ ਰਾਤ ਦੀ, ਤੇ ਮਾਰਨਿੰਗ ਟਾਈਮ ਇਹ ਟਰੱਕ ਜਿਹੜਾ ਹੈ ਇਹ ਰੋਕਿਆ ਗਿਆ ਤੇ ਇਹਦੀ ਮੇਰੀ ਹਾਜ਼ਰੀ 'ਚ ਤਲਾਸ਼ੀ ਕਰਨ ਤੇ ਇਹਦੇ ਵਿੱਚੋਂ 10 ਕੁਇੰਟਲ ਜਿਹੜੀ ਪੋਪੀ ਹਸਕ ਜਿਹੜੀ ਰਿਕਵਰ ਹੋਈ ਹੈ।
ਜੀ।
ਦੋਸ਼ੀ ਦਾ ਨਾਮ ਦਰਸ਼ਨ ਸਿੰਘ ਪੁੱਤਰ ਸ਼ਿੰਗਾਰਾ ਸਿੰਘ।
ਜੀ।
ਬੇਸਿਕਲੀ ਇਹਦਾ ਬਰਥ ਪਲੇਸ ਜਿਹੜਾ ਹੈ ਕੁਰੂਕਸ਼ੇਤਰ ਦਾ, ਲੇਕਿਨ ਇਹ ਲੁਧਿਆਣੇ ਪਹਿਲਾਂ ਰਹਿੰਦਾ ਰਿਹਾ ਰੈਂਟ ਤੇ, ਉਹ ਤੋਂ ਬਾਅਦ 'ਚ ਹੁਣ ਇਹ ਰੈਂਟ ਤੇ ਰਹਿ ਰਿਹਾ ਹੈਗਾ ਮੋਰਿੰਡੇ।
ਜੀ। ਜੀ। ਜੀ।
ਤੇ ਇਹ ਤੋਂ ਜੋ ਹੁਣ ਤੱਕ ਪੁੱਛਗਿੱਛ 'ਚ ਆਇਆ ਵੀ ਇਹ ਪਹਿਲਾਂ ਵੀ ਇੱਕ ਅੱਧੀ ਵਾਰ ਉੱਥੋਂ ਭੁੱਕੀ ਲੈ ਕੇ ਆਇਆ ਝਾਰਖੰਡ ਸਾਈਡ ਤੋਂ।
ਜੀ। ਹੂੰ।
ਹੁਣ ਇਹਦਾ ਸੈਕੰਡ ਗੇੜਾ ਸੀਗਾ, ਲੇਕਿਨ ਅੱਜ ਇਹਨੂੰ ਪੇਸ਼ ਕਰਕੇ ਇਹਦਾ ਰਿਮਾਂਡ ਲਵਾਂਗੇ।
ਹੂੰ।
ਰਿਮਾਂਡ ਲੈਣ ਤੋਂ ਬਾਅਦ ਫਿਰ ਕਲੀਅਰ ਹੋਊਗਾ। ਇਹ ਰਾਏਪੁਰ ਮਾਜਰੀ ਬੱਸ ਸਟੈਂਡ ਤੇ ਨਾਕਾ ਸੀਗਾ, ਇਹ ਝਾਰਖੰਡ ਤੋਂ ਲੈ ਕੇ ਆਇਆ ਮਾਲ। ਇਹਦੇ ਵਿੱਚ ਐਕਚੁਅਲੀ ਸਟੀਲ ਦੀ ਪਾਈਪ ਸੀ ਜਿਹੜੀ ਇਹਨੇ ਗੋਬਿੰਦਗੜ੍ਹ ਡਿਲੀਵਰ ਕਰਨੀ ਸੀ, ਲੇਕਿਨ ਇਹ ਪੋਪੀ ਹਸਕ ਨੂੰ ਕਿਤੇ ਸਾਈਡ ਤੇ ਰੱਖਣ ਲਈ ਪਹਿਲਾਂ ਇੱਧਰ ਨੂੰ ਆ ਗਿਆ।
ਜੀ। ਹਾਂਜੀ। ਹੂੰ।
ਉਹ ਤੋਂ ਲਾਹਣ ਤੋਂ ਬਾਅਦ ਇਹਨੇ ਦੁਬਾਰਾ ਜਾ ਕੇ ਮੰਡੀ ਗੋਬਿੰਦਗੜ੍ਹ ਉਹ ਪਾਈਪ ਜਿਹੜੀ ਉਹ ਲਾਹਣੀ ਸੀ।
ਅੱਛਾ।
ਪੁੱਛਾਂਗੇ ਇਹਨੂੰ ਅੱਗੇ ਕਿਹਨੂੰ ਵੇਚਣੀ ਸੀ ਇਹਨੇ।
ਅੱਛਾ ਜੀ।
ਹਲੇ ਤਾਂ ਫੜਿਆ ਤੇ ਹੁਣ ਅੱਜ ਪੇਸ਼ ਕਰਕੇ ਰਿਮਾਂਡ ਲਵਾਂਗੇ ਤੇ ਫਿਰ ਉਹ ਸਾਰਾ ਕਲੀਅਰ ਹੋ ਜਾਊ।
ਅੱਛਾ ਜੀ। ਤੇ ਪੂਰਾ ਇਹਦਾ ਨਾਮ?
ਇਹਦਾ ਪੂਰਾ ਨਾਮ ਹੈਗਾ ਜੀ ਦਰਸ਼ਨ ਸਿੰਘ ਸਨ of Shingara Singh. ਇਸ ਟਾਈਮ ਇਹ ਹਾਲ ਕਿਰਾਏਦਾਰ ਸਰਬਜੀਤ ਸਿੰਘ ਵਾਸੀ ਗਾਰਡਨ ਕਲੋਨੀ ਮੋਰਿੰਡਾ।
ਜੀ।
ਬੇਸਿਕਲੀ ਇਹ ਕੁਰੂਕਸ਼ੇਤਰ ਦਾ, ਹਿਮਾਚਲ ਹਰਿਆਣੇ ਦਾ ਰਹਿਣ ਵਾਲਾ ਹੈ, ਲੇਕਿਨ ਇਹ ਕਹਿੰਦਾ ਵੀ ਬਚਪਨ 'ਚ ਹੀ ਮੈਂ ਘਰ ਛੱਡ ਕੇ ਤੇ ਆ ਗਿਆ ਸੀਗਾ ਤੇ ਪਹਿਲਾਂ ਲੁਧਿਆਣੇ ਰਹਿੰਦਾ ਰਿਹਾ ਰੈਂਟ ਤੇ, ਹੁਣ ਇਹ ਮੋਰਿੰਡੇ ਰਹਿ ਰਿਹਾ।
ਹਾਂਜੀ। ਠੀਕ ਹੈ। ਤੇ ਜਾਂ
ਇਲੈਕਸ਼ਨ ਪਰਪਜ਼ ਦੇ ਨਾਲ ਇਹ ਨਾਕਾਬੰਦੀਆਂ ਚੱਲਦੀਆਂ ਸਾਡੀਆਂ, ਉਹਦੇ ਕਾਰਨ ਹੀ ਜਿਹੜੀ ਇਹ ਮਾਰਨਿੰਗ ਅਰਲੀ ਜਿਹੜੀ ਤੜਕੇ ਕੀਤੀ ਸੀ ਨਾਕਾਬੰਦੀ। ਇਹ ਇਕੱਲਾ ਹੀ ਹੈ, ਉਹਦੀ ਵਾਈਫ ਦੇ ਨਾਂ ਤੇ ਆਰਸੀ ਹੈ।
ਇੱਕੋ ਹੀ ਜੀ।
ਉਹ ਵੀ ਅਸੀਂ ਸਾਰਾ ਵੈਰੀਫਾਈ ਕਰ ਰਹੇ ਹਾਂ ਵੀ ਇਹਨੇ ਟਰੱਕ ਜਿਹੜਾ ਹੈ ਉਹ ਕਿੱਦਾਂ ਖਰੀਦਿਆ, ਕੀ ਉਹਦੇ ਵਿੱਚ ਕੋਈ ਡਰੱਗ ਵਾਲਾ ਕੰਮ ਤਾਂ ਨਹੀਂ ਹੈ ਵੀ ਕੀ ਵੇਚ ਕੇ ਹੀ ਟਰੱਕ ਖਰੀਦਿਆ ਹੋਵੇ।
ਠੀਕ ਹੈ ਜੀ। ਤੇ ਅਦਾਲਤ 'ਚ ਪੇਸ਼ ਅੱਜ ਕੀਤਾ ਜਾਣਾ ਜੀ?
ਅੱਜ ਕਰਾਂਗੇ।
ਅੱਛਾ।
ਹਾਂਜੀ,
ਤੇ ਰਿਮਾਂਡ ਵੀ ਲਵਾਂਗੇ ਇਹਨਾਂ ਦਾ?
ਬਿਲਕੁਲ ਲਵਾਂਗੇ ਜੀ।
Thank.